ਜੋ ਉਹਨਾਂ ਦੇ ਧਰਾਵਾਂ ਲਾਈਆਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ 70 75 ਸਾਲ ਦੇ ਬਜ਼ੁਰਗ ਕੁੱਟੇ ਔਰਤਾਂ ਕੁੱਟੀਆਂ ਤੇ ਹਰਿੰਦਰ ਬਿੰਦੂ ਹੈ ਇਹਦੇ ਤੇ ਇਹਦੇ ਮੁੱਤੇ ਥੱਪੜ ਮਾਰੇ ਜਾਣ ਮੇਰੇ ਬਾਲ ਪੱਟੇ ਗਏ ਆ ਚਾਰ ਵਾਰੀ ਮੈਨੂੰ ਘੁਸਸਿਆ ਗਿਆ ਹੈਗਾ ਨਾ ਸਾਡੀ ਬਾਜ਼ ਅੱਜ ਬੰਦ ਹੋਈ ਆ ਨਾ ਕੱਲ ਨੂੰ ਬੰਦ ਹੋਊਗੀ ਇਹ ਬਾਜ਼ ਸਦਾ ਹੋਰ ਉੱਚੀ ਹੋ ਕੇ ਗੂੰਜੂਗੀ ਤੇ ਭਵੰਤਮਾਨ ਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਲੋਕ ਤਾਕਤ ਕੀ ਹੁੰਦੀ ਆ ਤੇ ਭਵੰਤਮਾਨ ਦਾ ਹਸਰ ਕੀ ਹੋਣਾ ਸਰਿੰਦਰਬਿੰਦੂ ਪਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਸੂਬਾ ਆਗੂ ਹੋਰ ਟੈਂਗ ਅਸੀਂ ਜਿਹੜੇ ਚੌ ਟੀਚਰਾਂ ਤੇ ਲਾਠੀ ਚਾਰਜ ਹੋਇਆ ਸੀ ਉਹਨਾਂ ਦੀ ਸਪੋਰਟ ਦੇ ਵਿੱਚ ਗਿੱਲਕਲਾ ਥਾਣੇ ਦਾ ਗੇੜ ਘੇਰਿਆ ਸੀ ਜਾ ਕੇ ਕਿ ਜਿਹੜੇ ਟੀਚਰ ਫੜ ਕੇ ਲੈਂਦੇ ਆ ਉਹਨਾਂ ਨਾਲ ਸਾਨੂੰ ਮਲਾਇਆ ਜਾਵੇ ਜੋ ਉਹਨਾਂ ਦੇ ਧਰਾਵਾਂ ਲਾਈਆਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਅਸੀਂ ਆਪਦਾ ਪ੍ਰੋਗਰਾਮ ਕਰ ਰਹੇ ਸੀ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਹਦਾਇਤ ਤੇ ਪਠਿੰਡਾ ਡੀਸੀ ਦੀ ਹਦਾਇਤ ਤੇ ਸਾਡੇ ਗਿੱਲਕਲਾ ਉੱਪਰ ਲਾਠੀ ਚਾਰਜ ਕੀਤਾ ਗਿਆ ਵੱਡੀ ਪੱਦਰ ਤੇ ਫੋਰਸ ਜਿਹੜੀ ਚੌਂ ਲੱਗੀ ਸੀ ਉਹ ਗਿੱਲਕਲਾ ਥਾਣੇ ਮੂਹਰੇ ਆਈ ਜਿਹਨੇ ਆ ਕੇ ਲਾਠੀ ਚਾਰਜ ਕੀਤਾ ਸਾਡੇ 70 75 ਸਾਲ ਦੇ ਬਜ਼ੁਰਗ ਕੁੱਟੇ ਔਰਤਾਂ ਕੁੱਟੀਆਂ ਤੇ ਜਿਹੜੀ ਹਾਰਪ੍ਰੀਟ ਸਾਬਨ ਇੰਸਪੈਕਟਰ ਸਿੱਧੀ ਭਰਤੀ ਹੋਈ ਐ ਉਹਦੇ ਵੱਲੋਂ ਜਾਨੀ ਕਿ ਕਹਿ ਕੇ ਕਿ ਆ ਜਿਹੜੀ ਹਰਿੰਦਰ ਬਿੰਦੂ ਐ ਇਹਦੇ ਤੇ ਇਹਦੇ ਮੂੰਹ ਤੇ ਥੱਪੜ ਮਾਰੇ ਜਾਣ ਮੇਰੇ ਬਾਲ ਪੱਟੇ ਗਏ ਐ ਚਾਰ ਵਾਰੀ ਮੈਨੂੰ ਘੁਸਿਆ ਗਿਆ ਹੈਗਾ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਹੀ ਆਗੂ ਬੋਲਦੇ ਐ ਇਹ ਸਾਡੀਆਂ ਅੱਖਾਂ ਦੇ ਵਿੱਚ ਰੜਤ ਰਹੇ ਅਸੀਂ ਇਹਨਾਂ ਨੂੰ ਬੋਲਣਾ ਬੰਦ ਕਰਨਾ ਤਾਂ ਕਿ ਇਹਨਾਂ ਦੀ ਅਸੀਂ ਜਿਹੜੀ ਆਵਾਜ਼ ਨਿਕਲ ਰਹੀ ਐ ਬੰਦ ਕਰਨੀ ਐ ਨਾ ਸਾਡੀ ਬਾਜ ਅੱਜ ਬੰਦ ਹੋਈ ਐ ਨਾ ਕੱਲ ਨੂੰ ਬੰਦ ਹੋਊਗੀ ਇਹ ਆਵਾਜ਼ ਸਦਾ ਹੋਰ ਉੱਚੀ ਹੋ ਕੇ ਗੂੰਜੂਗੀ ਇਹ ਪਰ ਪਰ ਭਲਖਪਲੇ ਮੈਂ ਜਿਹੜਾ ਭਲੇਖਾ ਪਰ ਪੰਜਾਬ ਸਰਕਾਰ ਨੂੰ ਇਹ ਉਹਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਸਾਡੇ ਤੇ ਤੇਰੇ ਵੱਲੋਂ ਜ਼ਬਰ ਨਹੀਂ ਹੋਇਆ ਸਾਡੇ ਤੇ ਕਾਲੀਆਂ ਦੀ ਰਾਤ ਵੀ ਹੋਇਆ ਕਾਂਗਰਸ ਸਰਕਾਰ ਤੇ ਵੀ ਹੋਇਆ ਭਾਜਪੀ ਨੇ ਵੀ ਕੀਤਾ ਦਿੱਲੀ ਦੇ ਵਿੱਚ ਅਸੀਂ ਜਿੱਤ ਜਿੱਤਦੇ ਰਹੇ ਆ ਸਰਕਾਰਾਂ ਹਾਰਦੀਆਂ ਰਹੀਆਂ ਨੇ ਤੇ ਭਗਵਾਨ ਤਮਨ ਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਲੋਕ ਤਾਕਤ ਕੀ ਹੁੰਦੀ ਹੈ ਤੇ ਭਗਵੰਤ ਮਾਨ ਦਾ ਹਸਰ ਕੀ ਹੋਣਾ ਜਿਵੇਂ ਬੰਗਲਾਦੇਸ਼ ਦੇ ਵਿੱਚ ਉੱਥੋਂ ਦੀ ਸੇਖ ਹਸੀਨਾ ਦੇ ਨਾਲ ਉੱਥੋਂ ਦੇ ਲੋਕਾਂ ਨੇ ਕੀਤਾ ਐ ਭਗਵੰਤ ਭਗਵੰਤ ਮਾਨ ਨਾਲ ਕਰਾਂਗੇ ਕਿ ਲੋਕਾਂ ਨੂੰ ਜੱਥੇ ਬੰਦ ਕਰਕੇ